ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਢੱਕ ਬਾਰੇ ਫੇਰ ਤੋਂ ਚਰਚਾ ਕਰਾਂਗੇ, ਕਿਉਂਕਿ ਇਸ ਵਕਤ ਜਿਹੜੇ ਲਾਲ ਫੁੱਲ ਤੁਹਾਨੂੰ ਰੋਡਾਂ ਦੇ ਕੰਢੇ ਜਿੱਥੇ ਵੀ ਲੱਗੇ ਹੋਏ ਆ, ਉੱਥੇ ਦਿਖਣਗੇ। ਸਾਡੇ ਜਿਹੜੇ ਪਟਿਆਲਾ ਇਲਾਕਾ, ਰੋਪੜ ਹੋਇਆ, ਹੁਸ਼ਿਆਰਪੁਰ ਹੋਇਆ, ਜਾਂ ਇੱਧਰਲੇ ਪਾਸੇ ਜਿਹੜੇ ਮੋਹਾਲੀ ਸਾਈਡ ਹੋਇਆ, ਚੰਡੀਗੜ੍ਹ ਸਾਈਡ ਤੁਹਾਨੂੰ ਦਿਖਣਗੇ। ਮਤਲਬ ਕਹਿਣ ਦਾ ਅੱਜ ਜਿਹੜੀ ਚਰਚਾ ਹੈਗੀ ਆ, ਸਾਡੇ ਗੁਰੂ ਘਰਾਂ ਦਾ ਕੀ ਕੀ ਇਤਿਹਾਸ ਹੈਗਾ ਤਾਂ ਸਾਡੇ ਕਿਹੜੇ ਕਿਹੜੇ ਪਿੰਡ ਹੈਗੇ ਢੱਕ ਨਾਲ ਜੁੜੇ, ਉਹਦੇ ਬਾਰੇ ਚਰਚਾ ਕਰਾਂਗੇ। ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਮਸ਼ਹੂਰ ਗੁਰੂ ਘਰ ਹੈਗਾ ਗੁਰਦੁਆਰਾ ਢੱਕੀ ਸਾਹਿਬ, ਤਾਂ ਮਕਸੂਦੜਾ ਪਿੰਡ ਵਿੱਚ ਮੌਜੂਦ ਆ ਇਹ। ਉਸ ਤੋਂ ਬਾਅਦ ਢੱਕ ਸਾਹਿਬ ਹੈਗਾ ਰਾਜੋ ਮਾਜਰੇ ਪਿੰਡ, ਸੰਗਰੂਰ ਜ਼ਿਲ੍ਹੇ ਦਾ ਪਿੰਡ ਆ, ਦੀ ਬਜ਼ੁਰਗ ਢੱਕ ਦਾ ਰੁੱਖ ਖੜਾ ਹੈਗਾ। ਉਸ ਤੋਂ ਬਾਅਦ ਪਲਾਹ ਸਾਹਿਬ ਸਾਡੇ ਹੈਗਾ ਵਾ ਪਿੰਡ ਖੈਰਾਬਾਦ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਇੱਕ ਇਹਦੇ ਨਾਂ ਤੇ, ਢੱਕ ਦੇ ਨਾਂ ਪਿੱਛੇ, ਪਲਾਹ ਦੇ ਨਾਂ ਪਿੱਛੇ ਗੁਰੂ ਘਰ ਹੈਗਾ। ਉਸ ਤੋਂ ਬਾਅਦ ਦਾਊਂ ਪਿੰਡ ਅਸੀਂ ਆਇਡੈਂਟੀਫਾਈ ਕੀਤਾ, ਜਿੱਥੇ ਢੱਕਾਂ ਦੀ ਝਿੜੀ ਹੈਗੀ ਹੈ, ਗੁਰਦੁਆਰਾ ਸਾਹਿਬ ਦੀ ਜ਼ਮੀਨ ਹੈਗੀ ਹੈ, ਇਹ ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈਗਾ। ਉਸ ਤੋਂ ਬਾਅਦ ਗੱਲ ਕਰਨਾ ਚਾਹਾਂਗੇ ਸਾਡਾ ਜਿਹੜਾ ਪਿੰਡ ਕਿਹੜੇ ਕਿਹੜੇ ਸਾਡੇ ਢੱਕ ਦੇ ਨਾਂ ਤੇ ਆ। ਇੱਕ ਢਕਾਂਸੂ ਕਲਾਂ ਤੇ ਢਕਾਂਸੂ ਮਾਜਰਾ। ਇਹ ਢੱਕਾਂ ਦੇ ਪਿੱਛੇ ਮਰੱਬੇਬੰਦੀ ਤੋਂ ਬਾਅਦ ਜੋ ਲੋਕਾਂ ਨੂੰ ਕਿਹਾ ਜਾਂਦਾ ਤੁਸੀਂ ਕਿੱਥੇ ਜਾ ਰਹੇ ਹੋ, ਕਹਿੰਦੇ ਢੱਕ ਵੱਢਣ ਜਾ ਰਹੇ ਹੋ, ਨਾਂ ਹੀ ਢਕਾਂਸੂ ਤੇ ਢਕਾਂਸੂ ਮਾਜਰਾ ਤੇ ਢਕਾਂਸੂ ਕਲਾਂ ਪਿਆ। ਉਸ ਤੋਂ ਬਾਅਦ ਇੱਕ ਪਲਾਹੀ ਪਿੰਡ ਆ ਫਗਵਾੜੇ ਕੋਲ, ਉਹ ਵੀ ਛੇਵੇਂ ਪਾਤਸ਼ਾਹ ਨੇ ਇਸ ਦਾ ਪਿੰਡ ਦਾ ਨਾਂ ਰੱਖਿਆ ਸੀ ਪਲਾਹੀ। ਉਸ ਤੋਂ ਬਾਅਦ ਸਾਡੇ ਕੋਲ ਇੱਕ ਪਿੰਡ ਢੱਕੀ ਪਿੰਡ ਆ, ਬਲਾਕ ਭੁੰਗਾ, ਜ਼ਿਲ੍ਹਾ ਹੁਸ਼ਿਆਰਪੁਰ ਦਾ। ਉਸ ਤੋਂ ਬਾਅਦ ਢੱਕੋ ਪਿੰਡ ਆ ਇੱਕ, ਇਹ ਹੈਗਾ ਵਾ ਮਾਲਪੁਰ ਬਲਾਕ ਆ ਤੇ ਜ਼ਿਲ੍ਹਾ ਹੁਸ਼ਿਆਰਪੁਰ ਦਾ ਪਿੰਡ ਆ। ਇਹ ਜਿਹੜਾ ਢੱਕ ਦੇ ਰੁੱਖ ਹੈਗਾ ਬਹੁਤ ਹੀ, ਇਹ ਜਿਹੜੇ ਤੇ ਦਰਸਾਉਂਦੇ ਕੀ, ਸਾਰੀਆਂ ਗੱਲਾਂ ਦਰਸਾਉਂਦੇ, ਸਾਡੇ ਬਹੁਤ ਹੀ ਪੁਰਾਤਨ ਰੁੱਖ ਸੀ। ਸਾਨੂੰ ਬਜ਼ੁਰਗ ਦੱਸਦੇ ਵੀ ਬਹੁਤ ਵੱਡੇ ਲੈਵਲ ਦੇ ਢੱਕ ਹੁੰਦੇ ਸਾਡੇ ਜ਼ਮੀਨਾਂ ਵਿੱਚ ਜਦੋਂ ਸਾਡੀ ਹਰੀ ਕ੍ਰਾਂਤੀ ਤੋਂ ਪਹਿਲਾਂ। ਧੰਨਵਾਦ ਜੀ।